ਛੇ ਜੂਨ ਦਾ ਦਿਨ ਚੜ੍ਹਦਾ ਹੈ, ਜਿਸ ਦਿਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਤੇ ਜਨਰਲ ਸੁਬੇਗ ਸਿੰਘ ਦੀ ਸ਼ਹੀਦੀ ਹੁੰਦੀ ਹੈ। ਜਿਸ ਵੇਲੇ ਜਨਰਲ ਸੁਬੇਗ ਸਿੰਘ ਜੀ ਇੱਕ ਮੋਰਚੇ ਤੋਂ ਦੂਸਰੇ ਮੋਰਚੇ ਵੱਲ ਜਾਂਦੇ ਨੇ, ਪਰਕਰਮਾ ਦੇ ਵਿੱਚ ਉਹ ਇਹ ਪਤਾ ਕਰਨ ਚਾਹੁੰਦੇ ਨੇ ਕਿ ਮੋਰਚੇ ਵਿੱਚ ਕੀ ਚੱਲ ਰਿਹਾ।
ਉਸੇ ਹੀ ਵੇਲੇ ਨਿਸ਼ਾਨ ਸਾਹਿਬਾਂ ਦੇ ਕੋਲ ਕੁਝ ਫੌਜੀ ਬੈਠੇ ਹੋਏ ਸੀ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸੁਬੇਗ ਸਿੰਘ ਜੀ ਉੱਧਰੋਂ ਬਾਹਰ ਆ ਰਹੇ ਨੇ, ਤੇ ਉਹਨਾਂ ਨੇ ਆਪਣੀ ਨਿਗਾਹ ਸੁਬੇਗ ਸਿੰਘ ਦੇ ਉੱਤੇ ਰੱਖੀ। ਜਦੋਂ ਇਹ ਮੋਰਚੇ ਤੋਂ ਹੁੰਦੇ ਹੋਏ ਵਾਪਸੀ ਅਕਾਲ ਤਖਤ ਸਾਹਿਬ ਵੱਲ ਨੂੰ ਜਾਂਦੇ ਨੇ, ਤੇ ਉਸੇ ਫੌਜੀਆਂ ਨੇ ਪੂਰੀ ਨਿਗਾਹ ਰੱਖਦੇ ਹੋਏ ਸਮਾਂ ਦੇਖ ਕੇ ਪੂਰਾ ਗੋਲੀਆਂ ਦਾ ਬਰਸਟ ਉਹਨਾਂ ਦੇ ਉੱਤੇ ਚਲਾ ਦਿੱਤਾ। ਜਿਵੇਂ ਹੀ ਜਨਰਲ ਸੁਬੇਗ ਸਿੰਘ ਜੀ ਦੇ ਗੋਲੀਆਂ ਦਾ ਬਰਸਟ ਵੱਜਿਆ, ਉਹ ਪੂਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਉਹਨਾਂ ਦੇ ਸਰੀਰ ਦੇ ਵਿੱਚੋਂ ਹਰ ਪਾਸਿਓਂ ਖੂਨ ਨਿਕਲ ਰਿਹਾ ਸੀ। ਤੇ ਫਿਰ ਉਸ ਤੋਂ ਬਾਅਦ ਚੋਂ ਜਨਰਲ ਸੁਬੇਗ ਸਿੰਘ ਜੀ ਇੱਕ ਸਿੰਘ ਨੂੰ ਆਵਾਜ਼ ਲਗਾਉਂਦੇ ਨੇ। ਉਹ ਸਿੰਘ ਦਾ ਨਾਮ ਬਖਸ਼ੀਸ਼ ਸਿੰਘ ਸੀ। ਆਖਿਆ ਜਾਂਦਾ ਹੈ ਕਿ ਉਹਨਾਂ ਨੇ ਸੁਬੇਗ ਸਿੰਘ ਨੂੰ ਆਪਣੀ ਪਿੱਠ ਦੇ ਉੱਤੇ ਬਿਠਾ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਲੈ ਕੇ ਗਏ ਅਤੇ ਉਹ ਉਹਨਾਂ ਨੂੰ ਜਾ ਕੇ ਬਚਨ ਕਰਦੇ ਨੇ ਕਿ ਅਸੀਂ ਤੇ ਆਪਣਾ ਸਮਾਂ ਹੰਢਾ ਲਿੱਤਾ, ਹੁਣ ਸਾਨੂੰ ਇੱਥੇ ਇਜਾਜ਼ਤ ਦਿਓ ਜਾਣ ਦੀ। ਸੰਤ ਬਾਬਾ ਜਰਨੈਲ ਸਿੰਘ ਜੀ ਇਹਦਾ ਜਵਾਬ ਦਿੰਦੇ ਨੇ ਕਿ ਤੁਸੀਂ ਪਹਿਲਾਂ ਜਾ ਰਹੇ ਹੋ, ਅਸੀਂ ਤੁਹਾਡੇ ਪਿੱਛੇ ਪਿੱਛੇ ਆ ਰਹੇ ਹਾਂ, ਬਸ ਫਰਕ ਇੰਨਾ ਆ ਕੋਈ ਪਹਿਲਾਂ ਜਾ ਰਿਹਾ ਤੇ ਕੋਈ ਬਾਅਦ 'ਚੋਂ ਜਾ ਰਿਹਾ। ਇੱਥੇ ਹੀ ਸੁਬੇਗ ਸਿੰਘ ਜੀ ਇਹ ਵੀ ਕਹਿੰਦੇ ਨੇ ਕਿ ਮੇਰੀ ਜਿਹੜੀ ਡਿਊਟੀ ਲਾਈ ਗਈ ਸੀ ਉਹ ਮੈਂ ਪੂਰੀ ਕੀਤੀ, ਤੇ ਇਹ ਬਚਨਾਂ ਦੇ ਨਾਲ ਫਿਰ ਉਹ ਆਪਣੇ ਸਵਾਸ ਛੱਡ ਦਿੰਦੇ ਨੇ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਆਪਣੇ ਹੀ ਹੱਥਾਂ ਦੇ ਨਾਲ ਉਹਨਾਂ ਸਰੀਰ ਦੇ ਉੱਤੇ ਕੋਈ ਚਿੱਟਾ ਕੱਪੜਾ ਦਿੰਦੇ ਨੇ। ਅੰਮ੍ਰਿਤ ਵੇਲਾ ਹੁੰਦਾ ਹੈ ਤੇ ਦਰਬਾਰ ਸਾਹਿਬ ਦੇ ਅੰਦਰ ਮਹਾਰਾਜ ਦੇ ਸਰੂਪ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਲੇਕਿਨ ਉਸੇ ਦਿਨ ਅਕਾਲ ਤਖਤ ਸਾਹਿਬ ਤੇ ਮਹਾਰਾਜ ਦੇ ਸਰੂਪ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗੋਲੀਆਂ ਦੀ ਬੌਛਾਰ ਹੀ ਇੰਨੀ ਚੱਲ ਰਹੀ ਸੀ। ਹੋਰ ਭਾਰਤੀ ਸੈਨਿਕ ਅੰਦਰ ਜਾ ਰਹੇ ਸੀ ਆਪਣੇ ਟੈਂਕਾਂ ਦੇ ਰਾਹੀਂ, ਆਪਣੇ ਟੀਮ ਦੇ ਰਾਹੀਂ। ਪੰਜ ਜੂਨ ਨੂੰ ਵੀ ਸਾਰੀ ਰਾਤ ਤੇ ਸਾਰਾ ਦਿਨ ਗੋਲੀਬਾਰੀ ਚੱਲਦੀ ਰਹੀ। ਤੇ ਹੁਣ ਫੌਜੀ ਵੀਰਾਂ ਨੂੰ ਤਾਂ ਫੇਰ ਇਹ ਟੈਨਸ਼ਨ ਪਈ ਹੋਈ ਸੀ ਕਿ ਸਾਰੀ ਰਾਤ ਵੀ ਗੋਲੀਬਾਰੀ ਚੱਲਦੀ ਰਹੀ ਹੈ ਤੇ ਸਿੰਘ ਹਜੇ ਵੀ ਉੱਥੇ ਡਟੇ ਹੋਏ ਨੇ। ਇੱਥੋਂ ਕਾਫੀ ਫੌਜੀ ਡਰੇ ਹੋਏ ਸੀ, ਕਿਉਂਕਿ ਇੱਕ ਦਿਨ ਪਹਿਲਾਂ ਵੀ ਜਿਵੇਂ ਕਾਫੀ ਮੋਰਚਿਆਂ ਦੇ ਵਿੱਚ ਪੂਰੀ ਪੂਰੀ ਫੌਜ ਤਬਾਹ ਕੀਤੀ ਗਈ ਸੀ, ਤੇ ਇਹ ਫੌਜ ਦੇ ਉੱਤੇ ਸਰਕਾਰ ਨੇ ਆਪਣਾ ਬਹੁਤ ਹੀ ਜ਼ਿਆਦਾ ਕੀਮਤੀ ਪੈਸਾ ਵੇਸਟ ਕੀਤਾ ਹੋਇਆ ਸੀ, ਕਿਉਂਕਿ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੇ ਲਈ ਪੈਸਾ ਵੀ ਜ਼ਿਆਦਾ ਲੱਗਦਾ ਹੈ। ਤੇ ਉਹਨਾਂ ਨੂੰ ਹੁਣ ਇੱਥੇ ਇਹ ਹੋ ਰਿਹਾ ਸੀ ਕਿ ਸਾਡੇ ਵੱਧ ਤੋਂ ਵੱਧ ਸੈਨਿਕ ਤੇ ਵੱਧ ਤੋਂ ਵੱਧ ਫੌਜ ਮਰ ਰਹੀ ਆ। ਇੱਥੇ ਹੁਣ ਬਰਾੜ ਨੂੰ ਇਹ ਵੀ ਟੈਨਸ਼ਨ ਪਈ ਹੋਈ ਸੀ ਤੇ ਕਾਫੀ ਫੌਜ ਅੰਦਰ ਜਾਣ ਤੋਂ ਮਨਾ ਵੀ ਕਰਦੀ ਪਈ ਸੀ, ਤੇ ਜਿਨ੍ਹਾਂ ਨੂੰ ਬਰਾੜ ਜ਼ਬਰਦਸਤੀ ਭੇਜ ਰਿਹਾ ਸੀ ਕਿ ਇਹ ਤੇ ਸਾਨੂੰ ਜਿਹੜੀ ਜੰਗ ਛਿੜੀ ਹੈ ਤੇ ਲੜਨੀ ਪੈਣੀ ਆ। ਜਿਵੇਂ ਦਿਨ ਹੋਰ ਚੜ੍ਹਦਾ ਗਿਆ, ਬਰਾੜ ਨੇ ਅੰਦਰ ਟੈਂਕ ਲਿਆਉਣ ਦੀ ਪਰਮਿਸ਼ਨ ਲਿੱਤੀ ਤੇ ਇਹ ਪਰਮਿਸ਼ਨ ਤੋਂ ਬਾਅਦ 'ਚੋਂ ਅੰਦਰ ਟੈਂਕ ਲੈ ਕੇ ਆਉਂਦਾ ਹੈ ਤੇ ਉਹੀ ਟੈਂਕਾਂ ਦੇ ਵਿੱਚੋਂ ਇਹ ਗੋਲੇ ਚਲਾਉਂਦਾ ਹੈ, ਜਿਹਦੇ ਵਿੱਚੋਂ ਇੱਕ ਗੋਲਾ ਅਕਾਲ ਤਖਤ ਸਾਹਿਬ ਦੇ ਉੱਤੇ ਲੱਗਦਾ ਹੈ। ਜਿਹੜੇ ਉੱਥੇ ਪੁਰਾਤਨ ਸ਼ਸਤਰ ਪਏ ਸੀ, ਉਹ ਗੋਲਾ ਜਾ ਕੇ ਉੱਥੇ ਲੱਗਦਾ, ਜਿਸ ਦੇ ਨਾਲ ਉਹ ਸਾਰਾ ਤਬਾਹ ਹੋ ਜਾਂਦਾ ਹੈ। ਅਕਾਲ ਤਖਤ ਸਾਹਿਬ ਦੇ ਉੱਤੇ ਇਹ ਹਮਲਾ ਦੇਖ ਕੇ ਜਦੋਂ ਕੁਝ ਸਿੰਘਾਂ ਨੂੰ ਇਹ ਪਤਾ ਲੱਗਦਾ ਹੈ, ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਕੋਲ ਜਾਂਦੇ ਤੇ ਉਹਨਾਂ ਨੂੰ ਦੱਸਦੇ ਨੇ ਕਿ ਇਸ ਤਰੀਕੇ ਨੇ ਫੌਜ ਨੇ ਹੁਣ ਆਪਣੇ ਪੁਰਾਤਨ ਸ਼ਸਤਰਾਂ ਤੇ ਹਮਲਾ ਕੀਤਾ ਹੈ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਆ। ਇਸ ਤੋਂ ਬਾਅਦ ਸੰਤ ਜੀ ਸਾਰੇ ਸਿੰਘਾਂ ਨੂੰ ਹਿਦਾਇਤ ਦਿੰਦੇ ਨੇ ਕਿ ਸਿੰਘੋ, ਆਪਣੇ ਕਮਰ ਕੱਸੇ ਕੱਸ ਲਓ ਤੇ ਆਪਣੇ ਸ਼ਸਤਰ ਤੇ ਹਥਿਆਰ ਫੜ ਲਓ, ਹੁਣ ਅਸੀਂ ਜੰਗ ਦੇ ਲਈ ਜਾਣਾ ਹੈ। ਸੰਤ ਜੀ ਸਾਰੇ ਸਿੰਘਾਂ ਨੂੰ ਖੜਾ ਕਰਕੇ ਇਹ ਵੀ ਕਹਿ ਦਿੰਦੇ ਨੇ ਕਿ ਹਜੇ ਵੀ ਸਮਾਂ ਹੈ, ਜੇ ਕੋਈ ਇਹ ਜੰਗ ਛੱਡ ਕੇ ਪਿਛਲੇ ਦਰਵਾਜ਼ੇ ਥਾਣੀ ਜਾਣਾ ਚਾਹੁੰਦਾ ਹੈ ਤੇ ਉਹ ਜਾ ਸਕਦੇ ਨੇ, ਕਿਉਂਕਿ ਉਸ ਵੇਲੇ ਪਿਛਲੇ ਦਰਵਾਜ਼ੇ ਅਜੇ ਵੀ ਖੁੱਲੇ ਹੋਏ ਸੀ। ਤੇ ਕੁਝ ਗਿਣਤੀ ਦੇ ਸਿੰਘ ਉਦੋਂ ਵੀ ਗਏ ਉਹ ਛੱਡ ਕੇ ਜੰਗ, ਤੇ ਕਾਫੀ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕਰਨੀ ਮਨਜ਼ੂਰ ਕੀਤੀ। ਉਹ ਕਹਿੰਦੇ ਨੇ ਕਿ ਅਸੀਂ ਆਪਣੇ ਗੁਰੂ ਲਈ, ਆਪਣੇ ਮਹਾਰਾਜ ਲਈ, ਅਕਾਲ ਤਖਤ ਸਾਹਿਬ ਲਈ, ਦਰਬਾਰ ਸਾਹਿਬ ਲਈ ਸ਼ਹੀਦੀ ਦੇਣਾ ਪਸੰਦ ਕਰਾਂਗੇ, ਮੈਦਾਨ 'ਚੋਂ ਭੱਜਣਾ ਪਸੰਦ ਨਹੀਂ ਕਰਾਂਗੇ। ਇਸ ਦੇ ਨਾਲ ਵੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੂੰਗੀ ਕਿ ਕਈ ਮੋਰਚਿਆਂ ਦੀ ਅਗਵਾਈ ਬੀਬੀਆਂ ਵੀ ਕਰ ਰਹੀਆਂ ਸੀ, ਮਤਲਬ ਮੋਰਚੇ ਨੂੰ ਲੀਡ ਕਰਨ ਵਾਲੀਆਂ ਉੱਥੇ ਬੀਬੀਆਂ ਵੀ ਸੀ ਮਰਦਾਂ ਦੇ ਨਾਲ। ਸੰਤਾਂ ਨੇ ਅਰਦਾਸ ਕੀਤੀ ਤੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਵਿੱਚ ਉਹ ਪਰਕਰਮਾ ਦੇ ਵਿੱਚ ਅੱਗੇ ਵਧੇ ਤੇ ਕਈ ਸਿੰਘ ਉਹਨਾਂ ਦੇ ਅੱਗੇ ਸਨ ਤੇ ਕਈ ਸਿੰਘ ਉਹਨਾਂ ਦੇ ਪਿੱਛੇ ਸਨ। ਸੰਤਾਂ ਨੇ ਉਸ ਵੇਲੇ ਚਿੱਟਾ ਬਾਣਾ, ਨੀਲੀ ਦਸਤਾਰ ਤੇ ਪਿਸਤੌਲ ਗਲ ਵਿੱਚ ਪਾਇਆ ਹੋਇਆ ਸੀ। ਇਹ ਬੰਦੂਕ ਸੰਤ ਜੀ ਹਮੇਸ਼ਾ ਆਪਣੇ ਕੋਲ ਰੱਖਦੇ ਸੀ ਤੇ ਇਸ ਦੇ ਨਾਲ ਹੀ ਤਿੰਨ ਮੈਗਜ਼ੀਨ ਗੋਲੀਆਂ ਦੇ ਭਰੇ ਹੋਏ ਉਹਨਾਂ ਨੇ ਆਪਣੇ ਕਮਰ ਕੱਸੇ ਦੇ ਵਿੱਚ ਅੜਾਏ ਹੋਏ ਸੀ। ਉਹਨਾਂ ਦਾ ਨਾਮ ਥੋਮਸਨ ਸੀ ਤੇ ਭਾਈ ਅਮਰੀਕ ਸਿੰਘ ਜੀ ਨੇ ਵੀ ਥੋਮਸਨ ਗਨ ਫੜੀ ਹੋਈ ਸੀ। ਹੁਣ ਸੰਤ ਜੀ ਆਪਣੀ ਸਾਰੀ ਫੌਜ ਦੇ ਨਾਲ ਮੁਕਾਬਲਾ ਕਰਨ ਵਾਸਤੇ ਥੱਲੇ ਆ ਚੁੱਕੇ ਸਨ। ਥੱਲੇ ਆਉਣ ਤੇ ਸੰਤਾਂ ਨੇ ਨਿਸ਼ਾਨ ਸਾਹਿਬ ਦੇ ਕੋਲ ਬੈਠੀ ਜਿਹੜੀ ਫੌਜ ਸੀ, ਸਭ ਤੋਂ ਪਹਿਲਾਂ ਮੁਕਾਬਲਾ ਉਹਨਾਂ ਨਾਲ ਕੀਤਾ ਤੇ ਜਦੋਂ ਉਹ ਫੌਜ ਨੇ ਬਰਸਟ ਗੋਲੀਆਂ ਦਾ ਚਲਾਇਆ ਤੇ ਉਹਨਾਂ ਦੀ ਬਾਂਹ ਦੇ ਉੱਤੇ ਜਾ ਕੇ ਲੱਗਾ, ਜਿਹਦੇ ਵਿੱਚ ਕਾਫੀ ਗੋਲੀਆਂ ਨੇ ਉਹਨਾਂ ਦੀ ਬਾਂਹ ਵੀ ਛੱਲੀ ਕਰ ਦਿੱਤੀ ਸੀ ਤੇ ਕਿੰਨੀਆਂ ਗੋਲੀਆਂ ਉਹਨਾਂ ਦੇ ਸਰੀਰ ਦੇ ਉੱਤੇ ਲੱਗੀਆਂ। ਇਹ ਗੋਲੀਆਂ ਦੀ ਇਕੱਠੀ ਬੁਛਾਰ ਹੋਣ ਦੇ ਕਾਰਨ ਸੰਤ ਜੀ ਉੱਥੇ ਸ਼ਹੀਦ ਹੋ ਜਾਂਦੇ ਨੇ। ਇਸ ਦੇ ਨਾਲ ਹੀ ਭਾਈ ਅਮਰੀਕ ਸਿੰਘ, ਉਹਨਾਂ ਦੇ ਵੀ ਬਹੁਤ ਗੋਲੀਆਂ ਲੱਗੀਆਂ ਜੰਗ ਯੁੱਧ ਲੜਦੇ ਸਮੇਂ ਤੇ ਇਸ ਦੇ ਨਾਲ ਹੀ ਉਹ ਵੀ ਸ਼ਹੀਦੀ ਪਾ ਜਾਂਦੇ ਨੇ। ਹੁਣ ਇੱਥੇ ਹੀ ਇੱਕ ਗੱਲ ਧਿਆਨ ਦੇਣ ਯੋਗ ਆ ਕਿ ਦੇਖੋ, ਮੁੱਠੀ ਭਰ ਸਿੰਘ ਭਾਵ ਗਿਣਤੀ ਦੇ ਸਿੰਘ ਸੀ ਤੇ ਜਿਹੜੀ ਫੌਜ, ਭਾਰਤੀ ਫੌਜ ਸੀ, ਸੈਂਕੜਾਂ ਦੀ ਤਾਦਾਦ ਦੇ ਉੱਤੇ ਸੀ। ਸਿੰਘਾਂ ਨੇ ਇਹ ਸੈਂਕੜੋਂ ਫੌਜ ਨੂੰ ਭਾਜੜਾਂ ਪਾਈਆਂ ਹੋਈਆਂ ਸੀ।